ਜੋਗਿੰਦਰਪਾਲ ਜੈਨ ਦੀਆਂ ਮੁਸ਼ਕਿਲਾਂ ਲਗਾਤਾਰ ਵਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਜਿੱਥੇ ਮੋਗਾ ਦੀ ਜ਼ਿਲ੍ਹਾ ਅਦਾਲਤ ਨੇ ਜੋਗਿੰਦਰਪਾਲ ਜੈਨ ਨੂੰ ਇੱਕ ਕੇਸ ਦੇ ਵਿੱਚ ਦੋਸ਼ੀ ਕਰਾਰ ਦਿਆਂ 1 ਸਾਲ ਦੀ ਸਜ਼ਾ ਸੁਣਾਈ ਹੈ, ਤੇ ਉੱਥੇ ਹੀ ਹੁਣ ਦੂਸਰੇ ਪਾਸੇ ਚੇਅਰਮੈਨ ਹੈਗੇ ਨੇ ਜੋ ਕਿ ਉਹ Punjab state wear housing corporation ਦੇ, ਉਹਨਾਂ ਨੂੰ ਹਟਾਉਣ ਦੀ ਮੰਗ ਜਿਹੜੀ ਲਗਾਤਾਰ ਹੁਣ ਵੱਧਦੀ ਜਾ ਰਹੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ Advocate HC Arora ਨੇ ਪੰਜਾਬ ਦੇ ਚੀਫ ਸੈਕਟਰੀ ਨੂੰ ਇੱਕ ਲੀਗਲ ਨੋਟਿਸ ਭੇਜ ਕੇ ਇਸ ਮੰਗ, ਇਹ ਵਾਲੀ ਜਿਹੜੀ ਹੈਗੀ ਮੰਗ ਉਠਾਈ ਹੈ। ਤੇ ਹੁਣ HC Arora ਨਾਲ ਹੀ ਗੱਲ ਕਰਦੇ ਹਾਂ। ਜੀ ਅਰੋੜਾ ਜੀ, ਕੱਲ ਜਿਹੜਾ ਲੀਗਲ ਨੋਟਿਸ ਤੁਸੀਂ ਸੈਂਡ ਕੀਤਾ ਹੈਗਾ ਚੀਫ ਸੈਕਟਰੀ ਨੂੰ ਕਿ ਉਹਨਾਂ ਨੂੰ ਹਟਾਇਆ ਜਾਵੇ, ਇੱਕ ਤਾਂ ਹੈ ਕਿ ਉਹ ਕਨਵਿਕਟਡ ਹੋ ਚੁੱਕੇ ਨੇ ਹੁਣ, ਹੋਰ ਕੀ ਕੀ ਆਧਾਰ ਹੈਗਾ ਜਿਸ ਦੇ ਉੱਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਸਟੇਟ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਅਹੁਦੇ, ਚੇਅਰਮੈਨ ਦੇ ਅਹੁਦੇ ਤੋਂ ਹਟਾਇਆ ਜਾਏ?
ਅਨਆਥੋਰਾਈਜ਼ਡ ਕਲੋਨੀ ਸੈਟਅਪ ਕਰਨ ਦੇ ਦੋਸ਼ ਦੇ ਤਹਿਤ ਐਡੀਸ਼ਨਲ ਸੈਸ਼ਨ ਜੱਜ ਮਿਸਿਸ ਸੰਗੀਤਾ ਮੋਗਾ ਤੋਂ ਨੇ, ਉਹਨਾਂ ਨੇ ਇਹਨਾਂ ਨੂੰ ਕਨਵਿਕਟ ਕੀਤਾ ਔਰ ਸਜ਼ਾ ਦਿੱਤੀ 1 ਸਾਲ ਦੀ। ਇਸ ਵਾਸਤੇ ਇਸ ਪੋਸਟ ਤੋਂ ਇਹਨਾਂ ਨੂੰ ਰਿਮੂਵ ਕਰ ਦਿੱਤਾ ਜਾਣਾ ਚਾਹੀਦਾ। ਬਾਕੀ ਜਿੱਥੇ ਤੱਕ ਆਧਾਰ ਦੀ ਗੱਲ ਦੇਖੀ, ਹੋਰ ਕੋਈ ਆਧਾਰ ਹੈ ਜਾਂ ਨਹੀਂ, ਪਹਿਲੀ ਵਾਰੀ ਵੀ ਇਹਨੂੰ ਜਦੋਂ ਅਪਾਇੰਟ ਕੀਤਾ ਗਿਆ ਸੀ ਤਾਂ ਉਦੋਂ ਵੀ ਕੁਝ ਟੈਕਨੀਕਲ ਆਧਾਰ ਤੇ ਔਰ ਕੁਝ ਗੁਣ ਦੋਸ਼ ਦੇ ਆਧਾਰ ਤੇ ਇਹਨਾਂ ਨੂੰ ਹਟਾਉਣ ਦਾ ਆਰਡਰ ਕੀਤਾ ਸੀ ਹਾਈ ਕੋਰਟ ਨੇ, ਔਰ ਪੰਜਾਬ ਸਰਕਾਰ ਨੇ ਉਸ ਹੁਕਮ ਨੂੰ ਮੰਨਦਿਆਂ ਇਹਨਾਂ ਨੂੰ ਹਟਾ ਵੀ ਦਿੱਤਾ ਸੀ, ਪਰ ਫਿਰ ਉਹਨਾਂ ਨੂੰ ਦੁਬਾਰਾ ਅਪਾਇੰਟ ਕਰ ਦਿੱਤਾ ਗਿਆ ਟੈਕਨੀਕਲ ਜਿਹੜੇ ਫਾਰਮੈਲਿਟੀਆਂ ਸੀ ਉਹ ਪੂਰੀਆਂ ਕਰਕੇ। ਹਾਲਾਂਕਿ ਹਾਈ ਕੋਰਟ ਨੇ ਬੜਾ ਸਪਸ਼ਟ ਕਿਹਾ ਸੀ ਕਿ ਜਦੋਂ ਇਹ ਬਣੇ ਸਨ ਤਾਂ ਉਸ ਤੋਂ 1 ਜਾਂ 2 ਦਿਨ ਪਹਿਲਾਂ ਹੀ ਇਹਨਾਂ ਨੇ ਆਪਣੀ ਕਾਂਗਰਸ ਪਾਰਟੀ ਛੱਡੀ ਸੀ ਔਰ ਇਹਦੇ 'ਤੇ ਸ਼ਾਮਲ ਹੋਏ ਸੀ, ਔਰ ਬੜੀ ਤੇਜ਼ੀ ਦੇ ਨਾਲ ਦਿੱਲੀ 'ਚ ਬੈਠੇ ਹੀ ਆਨਰੇਬਲ ਚੀਫ ਮਿਨਿਸਟਰ ਸਾਹਿਬ ਨੇ ਉੱਥੋਂ ਹੀ ਨੋਟੀਫਿਕੇਸ਼ਨ ਜਾਰੀ ਕਰਨ ਦਾ ਹੁਕਮ ਦੇ ਦਿੱਤਾ ਸੀ ਇਹਨਾਂ ਨੂੰ ਅਪਾਇੰਟ ਕਰਨ ਦਾ। ਔਰ ਇਸ ਤੇਜ਼ੀ ਨਾਲ ਚੱਲੇ ਸੀ ਕਿ ਇਹਨਾਂ ਨੂੰ ਪਹਿਲਾਂ ਡਾਇਰੈਕਟਰ ਵੀ ਨਹੀਂ ਬਣਾਇਆ, ਸਿੱਧਾ ਚੇਅਰਮੈਨ ਬਣਾ ਦਿੱਤਾ ਸੀ, ਜਦੋਂ ਕਿ ਕਾਨੂੰਨ ਕਹਿੰਦਾ ਸੀ ਕਿ ਪਹਿਲਾਂ ਡਾਇਰੈਕਟਰ ਬਣਾਉਣਾ ਚਾਹੀਦਾ। ਤਾਂ ਆਨਰੇਬਲ ਹਾਈ ਕੋਰਟ ਨੇ ਬੜੇ ਸਪਸ਼ਟ ਸ਼ਬਦਾਂ 'ਚ ਕਿਹਾ ਸੀ ਕਿ ਮਿਸਟਰ ਜੋਗਿੰਦਰਪਾਲ ਜੈਨ ਦੀ ਅਪਾਇੰਟਮੈਂਟ ਜਿਹੜੀ ਹੋਈ ਹੈ ਚੇਅਰਮੈਨ ਦੇ ਨਾਤੇ Punjab state wear housing corporation ਦੇ, ਉਹ ਪਬਲਿਕ ਇੰਟਰਸਟ ਵਿੱਚ ਨਹੀਂ ਹੈ। ਜਦੋਂ ਉਹਨਾਂ ਨੇ ਕਹਿ ਦਿੱਤਾ ਸੀ ਤਾਂ ਦੁਬਾਰਾ ਇਹਨੂੰ ਅਪਾਇੰਟ ਕਰਨਾ ਆਪਣੇ ਆਪ ਦੇ ਵਿੱਚ ਡਿਸਕਰਟਸੀ ਤਾਂ ਹੈ ਹੀ ਸੀ, ਜੇ ਕੰਟੈਂਪਟ ਆਫ ਕੋਰਟ ਨਹੀਂ ਸੀ ਤੇ ਇਸ ਤਰ੍ਹਾਂ ਅਪਾਇੰਟ ਨਹੀਂ ਕਰਨਾ ਚਾਹੀਦਾ ਸੀ। ਉਦੋਂ ਹੀ ਮੈਂ ਇਹਨਾਂ ਨੂੰ ਨੋਟਿਸ ਦਿੱਤਾ ਸੀ, ਅਜੇ ਤੱਕ ਮੇਰੇ ਕੋਲ ਇਹਨਾਂ ਨੇ ਨੋਟੀਫਿਕੇਸ਼ਨ ਦੀ ਕਾਪੀ ਨਹੀਂ ਸੀਗੀ ਦੁਬਾਰਾ ਅਪਾਇੰਟ ਹੋਣ ਦੀ। ਮੀਨ ਵਾਈਲ ਹੁਣ ਦੁਬਾਰਾ ਕਨਵਿਕਟ ਹੋ ਗਏ ਨੇ, ਤਾਂ ਹੁਣ ਲੱਗਦਾ ਹੈ ਕਿ ਘੱਟੋ ਘੱਟ ਹੁਣ ਤੇ ਇਸ ਸਰਕਾਰ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਹੈ ਲੋਕ ਲਾਜ ਦੇ ਪ੍ਰਤੀ ਔਰ ਕਾਨੂੰਨਾਂ ਦੇ ਪ੍ਰਤੀ।